ਲੈ ਕੇ ਆਓ ਗੱਡੀ। ਥੋੜਾ ਜਿਹਾ ਕਲੱਚ, ਥੋੜਾ ਜਿਹਾ ਕਲੱਚ ਰੱਖਣਾ ਹੈ। ਚਲੋ ਚਲੋ ਚਲੋ, ਹਾਫ ਕਲੱਚ ਰੱਖਣਾ ਹੈ। ਜਦੋਂ ਮੈਂ ਕਿਹਾ ਰੋਕੋ, ਰੋਕਣੀ ਪੈਣੀ ਹੈ। ਪਹਿਲਾਂ ਇੱਥੇ ਬ੍ਰੇਕ ਲਾਓ, ਰੋਕੋ ਗੱਡੀ ਪਹਿਲਾਂ ਇੱਥੇ। ਜਿੱਦਾਂ ਨਾ ਹੁਣ ਆਪਾਂ ਗੱਡੀ ਇੱਥੋਂ ਕੱਟਣੀ ਆ, ਪਹਿਲਾਂ ਸ਼ੀਸ਼ੇ ਵਿੱਚ ਦੇਖੋ, ਉਧਰੋਂ ਖੰਭਾ ਦੀਦਾ ਹੋਣਾ ਉਧਰੋਂ, ਉਹ ਜਿਹੜਾ ਇੱਧਰ ਪਿੱਛੇ ਆ ਦੀਦਾ ਹਨਾ। ਹੁਣ ਤੁਹਾਨੂੰ ਗੱਡੀ ਕਿੱਧਰ ਨੂੰ ਕਰਨੀ ਪੈਣੀ ਫੇਰ? ਰਾਈਟ ਕਰੋ ਮਾੜੀ ਜਿਹੀ ਗੱਡੀ। ਚਲੋ ਤੋਰੋ ਗੱਡੀ, ਥੋੜੇ ਹੋਰ ਰਾਈਟ ਕਰ ਲਓ। ਰੋਕੋ ਗੱਡੀ, ਰੋਕੋ ਰੋਕੋ। ਹਾਂ, ਰਾਈਟ ਹੋਈ ਆ ਹੁਣ, ਲੈਫਟ ਕਰੋ, ਕਰਦੇ ਹੋਰ ਲੈਫਟ ਕਰ ਦਿਓ, ਹੋਰ ਕਰ ਦਿਓ। ਜਦੋਂ ਗੱਡੀ ਸਿੱਧੀ ਹੋ ਜਾਣੀ, ਰੋਕਣੀ ਆ ਗੱਡੀ ਫੇ, ਆਉਣ ਦਿਓ। ਚਲੋ ਰੋਕੋ ਗੱਡੀ, ਰੋਕੋ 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 ਰੋਕੋ। ਟਾਇਰ ਸਿੱਧੇ ਕਰੋ, ਇੱਧਰ ਨੂੰ ਵੀ ਜ਼ਿਆਦਾ ਗੱਡੀ ਹੋ ਗਈ ਤੁਹਾਡੀ, ਟਾਇਰ ਸਿੱਧੇ ਕਰੋ। ਇੱਦਾਂ ਕਰੋ, ਥੋੜ੍ਹੀ ਜਿਹੀ ਗੱਡੀ ਅੱਗੇ ਕਰ ਲਓ, ਅੱਗੇ ਕਰਕੇ ਬੈਕ ਲੈ ਕੇ ਆਓ, ਕਿਉਂਕਿ ਉੱਧਰ ਵੀ ਜਗ੍ਹਾ ਘੱਟ ਗਈ ਹੈ ਇਹ। ਅੱਗੇ ਕਰੋ ਗੱਡੀ, ਬਸ ਬਸ ਬਹੁਤ ਆ। ਚਲੋ ਬੈਕ ਕਰੋ ਹੁਣ, ਆਉਣ ਦਿਓ ਇੱਦਾਂ ਹੀ। ਥੋੜ੍ਹੀ ਜਿਹੀ ਗੱਡੀ ਲੈਫਟ ਕੱਟ ਲਓ, ਥੋੜ੍ਹੀ ਜਿਹੀ। ਚਲੋ ਥੋੜ੍ਹੀ ਲੈਫਟ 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 ਲੈਫਟ, ਉੱਧਰ ਨੂੰ, ਹਾਂ ਇੱਧਰ ਨੂੰ। ਚਲੋ ਟਾਇਰ ਸਿੱਧੇ, ਟਾਇਰ ਸਿੱਧੇ, ਟਾਇਰ ਸਿੱਧੇ। ਹੌਲੀ ਹੌਲੀ ਪਹਿਲਾਂ ਰੋਕਿਓ, ਫੇਰ ਰੋਕਿਓ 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 ਰੋਕਿਓ। ਸ਼ੀਸ਼ੇ ਵਿੱਚ ਵੀ ਦੇਖੋ, ਆਹ ਵਾਲਾ ਜਿਹੜਾ ਸ਼ੀਸ਼ਾ ਆ, ਜਿਹੜਾ ਲੈਫਟ ਸ਼ੀਸ਼ਾ ਆ, ਆਹ ਵੀ ਦੇਖਣਾ ਆ ਕਿ ਕੰਧ ਵੱਲੋਂ ਗੱਡੀ ਨਾ ਜਾਵੇ ਆਪਣੀ। ਹੁਣ ਕਿੱਧਰ ਨੂੰ ਕੱਟੋਗੇ?
ਹੁਣ ਤੇ ਆਪਣੀ ਗੱਡੀ ਲੈਫਟ ਨੂੰ ਜਾਂਦੀ ਹੈ, ਪਰ ਰਾਈਟ ਨੂੰ ਥੋੜ੍ਹਾ।
ਰਾਈਟ ਕੱਟੋ ਫੇਰ। ਥੋੜੀ ਬੈਕ ਕਰਨੀ ਹੈ, ਜ਼ਿਆਦਾ ਨਹੀਂ ਕਰਨੀ ਹੈ। ਚਲੋ ਤੋਰ ਦੋ ਗੱਡੀ। ਜਦੋਂ ਮੈਂ ਕਿਹਾ ਸਟਾਪ ਕਰਿਓ, stop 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 stop. ਨਾਲ ਗੱਡੀ ਇੱਥੇ ਤਾਂ ਲੱਗ ਜਾਣੀ ਉੱਦਾਂ, ਜਾਣੀ ਕਿ ਇਹਦੇ ਨਾਲ ਨਹੀਂ ਕਹਿੰਦਾ ਆ, ਥੋੜੀ ਜ਼ਿਆਦਾ ਇੱਧਰ ਨੂੰ ਲੱਗਣੀ ਫਿਰ ਗੱਡੀ।
ਹਾਂਜੀ, Okay okay.
ਜੇ ਜਾਣੀ ਕਿ ਆਪਾਂ ਅੱਗੇ ਨੂੰ ਕਰਕੇ ਕਰਦੇ ਹਾਂ, ਜੇ ਸੈਂਟਰ ਜੇ ਵਿੱਚ ਲਾਉਣੀ ਹੈ ਕਿ ਇੱਧਰ ਨੂੰ ਲਾ ਦਈਏ?
ਇੱਧਰ ਠੀਕ, ਇੱਥੇ ਭਾਵੇਂ ਇੱਧਰ ਜਿੱਥੇ ਖੜੀ ਇੱਥੇ ਵੀ ਠੀਕ ਆ।
ਇੱਥੇ ਰਹਿਣ ਦਿਓ, ਟਾਇਰ ਸਿੱਧੇ ਕਰ ਦਿਓ। ਨਹੀਂ ਨਹੀਂ, ਉਧਰ ਨੂੰ ਨਹੀਂ, ਲੈਫਟ ਨੂੰ। ਬਸ ਠੀਕ ਹੈ, ਗੇਅਰ ਕੱਢ ਦਿਓ, ਹੈਂਡ ਬ੍ਰੇਕ ਲਾ ਲਓ। ਮੈਂ ਗੱਡੀ ਬੰਦ ਬੰਦ ਕਰ ਦਿਓ।